ਯੂਟਿਊਬ ਫੈਮਿਲੀ, ਕਿਵੇਂ ਹੋ? ਤੇ ਅੱਜ ਜੇ ਕੰਮ ਸਾਰਾ ਕਰਨ ਵਾਲਾ ਪਿਆ, ਦੁੱਧ ਨੂੰ ਉਬਾਲਾ ਦੇ ਲਿਆ ਹੈ। ਇੱਥੇ ਮੈਂ ਹਰੀਆਂ ਮਿਰਚਾਂ ਤੇ ਪਿਆਜ਼ ਕੱਟ ਲਏ ਆ, ਉਹ ਦੱਸਦੀ ਹਾਂ ਕਾਹਦੇ ਵਾਸਤੇ। ਇੱਥੇ ਮੈਂ ਅੱਜ ਬਣਾਉਣ ਲੱਗੀ ਹਾਂ ਰਾਇਤਾ ਤੇ ਉਬਾਲਾ ਦੇ ਲਿਆ ਹੈ ਤੇ ਹੁਣ ਇਹਦੇ ਵਿੱਚ ਜਾਏਗਾ ਠੰਡਾ ਪਾਣੀ। ਇਹਨੂੰ ਇੱਕ ਵਾਰੀ ਠੰਡਾ ਕਰਕੇ ਫੇਰ ਦਹੀਂ ਬਣਾਵਾਂਗੇ ਰਾਇਤੇ ਵਾਲਾ। ਤੇ ਉਸ ਤੋਂ ਬਾਅਦ ਬਣਾਉਂਦੇ ਆ ਰੋਟੀ। ਅਜੇ ਵੀ ਬਹੁਤ ਜ਼ਿਆਦਾ ਗਰਮ ਆ, ਇਹਨੂੰ ਵੀ ਛਾਣ ਲੈਂਦੇ ਪਾਣੀ ਨੂੰ ਤੇ ਫਿਰ ਚੇਂਜ ਕਰਦੇ ਆ ਪਾਣੀ। ਹੁਣ ਫੇਰ ਪਾਉਂਦੇ ਆ ਠੰਡਾ ਠਾਰ ਬੋਤਲ ਵਾਲਾ ਪਾਣੀ, ਸਾਰਾ ਪਾ ਦਿਓ ਸਾਰਾ। ਮੇਬੀ ਹੁਣ ਥੋੜ੍ਹਾ ਜਿਹਾ ਕੂਲ ਹੋ ਜਾਵੇ। ਯੈਸ, ਰਾਈਟ now ਹੁਣ ਸੈੱਟ ਆ ਕੰਮ, ਠੰਡਾ ਹੋ ਜਾਊਗਾ। ਫਿਰ ਆਪਾਂ ਬਸ ਇਹਨੂੰ ਪਾਣੀ ਕੱਢ ਕੇ ਇਹਦਾ ਦਹੀਂ 'ਚ ਪਾ ਲੈਣਾ ਮਾਲ ਮੱਤਾ ਤੇ ਫਿਰ ਬਣ ਜਾਣਾ ਆਪਣਾ ਦਹੀਂ। ਪੱਖਾ ਚਲਾ ਦਈਏ, ਦੁੱਧ ਠੰਡਾ ਹੋ ਜਾਊਗਾ ਤੇ ਫਿਰ ਆਪਾਂ ਫਰਿੱਜ 'ਚ ਰੱਖ ਦਾਂਗੇ ਦੁੱਧ। ਤੇ ਵੇਖੋ ਸਫਾਈ ਤੋਂ ਪਹਿਲਾਂ ਕੀ ਹਾਲ ਹੁੰਦਾ, ਘੱਟਾ ਵੇਖੋ ਇੱਥੇ, ਇਹ ਇੱਦਾਂ ਨਹੀਂ ਪਤਾ ਲੱਗਣਾ, ਇਸ ਤਰ੍ਹਾਂ ਪਤਾ ਲੱਗੂਗਾ। ਇੱਥੇ ਪਤਾ ਨਹੀਂ ਦਿਨ ਵਿੱਚ ਘੱਟੋ ਘੱਟ, ਕਿਉਂਕਿ ਇੱਥੇ ਸਾਹਮਣੇ ਵਿੰਡੋ ਆ ਨਾ, ਇਸ ਕਰਕੇ ਜਦੋਂ ਵਿੰਡੋ ਖੁੱਲ੍ਹੀ ਹੁੰਦੀ, ਸੁਬਾਹ ਸੁਬਾਹ ਖੋਲ੍ਹ ਦਈਦੀ ਆ। ਆਹ ਜਿਹੜਾ ਘੱਟਾ ਪੁਲ ਦਾ ਹੁੰਦਾ ਨਾ, ਪੁਲ ਬਹੁਤ ਜ਼ਿਆਦਾ ਮਿੱਟੀ ਮਿੱਟੀ ਹੋਈ ਪਈ ਤੇ ਪਤਾ ਨਹੀਂ ਕਿੰਨੇ ਕੁ ਵਾਰੀ ਮੈਂ ਕੱਪੜਾ ਮਾਰਦੀ, ਮੈਨੂੰ ਹੁੰਦਾ ਬਲੈਕ ਬਲੈਕ, ਜੈਡ ਬਲੈਕ ਦਿਸੇ। ਤੇ ਹੁਣ ਕਰਦੇ ਆ ਬਾਕੀ ਦੇ ਕੰਮ ਕਾਰ। ਅੱਜ ਸਾਰੇ ਕੰਮ ਪਏ, ਨਾ ਕੱਪੜੇ ਧੋਤੇ, ਨਾ ਸਫਾਈਆਂ ਕੀਤੀਆਂ। ਟਾਈਮ ਹੋ ਗਿਆ ਏ, ਕਿੰਨਾ ਟਾਈਮ ਹੋ ਗਿਆ ਏ? 8 ਵੱਜ ਗਏ ਆ। ਤੇ ਅੱਜ ਥੋੜ੍ਹਾ ਸੁਸਤ ਜਿਹਾ ਪੈ ਗਿਆ ਕੰਮ। ਹੁਣ ਖਿੱਚਦੇ ਮੀਟਰ, ਮੀਟਰ ਖਿੱਚ ਕੇ ਤੇ ਫਿਰ ਤੁਹਾਨੂੰ ਮਿਲਦੇ ਆ, ਕੰਮ ਕੁਮ ਕਰਕੇ ਕਰਦੇ ਆ ਗੱਲਾਂ ਬਾਤਾਂ। ਤੇ ਇੱਥੇ ਮੈਂ ਹਰੀ ਮਿਰਚ, ਪਿਆਜ਼ ਤੇ ਕੱਦੂ ਪਾ ਦਿੱਤਾ ਵਿੱਚ ਪੂਰਾ ਵਧੀਆ। ਜੇ ਤੁਸੀਂ ਚਾਹੋ ਪਤਲਾ ਖਾਣਾ ਪਸੰਦ ਕਰਦੇ, ਪਤਲਾ ਵੀ ਕਰ ਸਕਦੇ, ਪਰ ਅਸੀਂ ਹੈ ਕਿੰਨੇ ਕੁ ਜਾਣੇ, ਬੀਬੀ ਆ, ਮੈਂ ਤੇ ਜਗਸੀਰ ਆ, ਅਸੀਂ ਤਿੰਨਾਂ ਨੇ ਰੋਟੀ ਖਾਣੀ ਬਸ। ਫਿਰ ਮੈਂ ਓਨਾ ਕੁ ਬਣਾਇਆ ਬਸ। ਥੋੜ੍ਹਾ ਜਿਹਾ ਨਮਕ ਪਾਵਾਂਗੇ, ਮਿਰਚ ਤਾਂ ਹਰੀ ਪਾ ਹੀ ਦਿੱਤੀ ਆ। ਤੇ ਆਪਣਾ ਰਾਇਤਾ, ਥੋੜ੍ਹੀ ਜਿਹੀ ਕਾਲੀ ਮਿਰਚ ਪਾਉਂਗੀ ਤੇ ਰਾਇਤਾ ਕੀ ਹੈ, ਰੈਡੀ। ਇੱਥੇ ਮੈਂ ਨਮਕ ਪਾਤਾ ਹੈ, ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ ਤੇ ਥੋੜ੍ਹਾ ਜਿਹਾ ਜੀਰਾ ਆਪਾਂ ਤਵੇ ਤੇ ਨਾ ਤੇ ਇੱਥੇ ਮੈਂ 1-1.5 ਸਪੂਨ ਛੋਟਾ ਤਵੇ ਤੇ ਜੀਰੇ ਦਾ ਪਾ ਕੇ ਰੋਸਟ ਕਰੂੰਗੀ। ਗਰਮੀ ਬਹੁਤ ਆ, ਬਹੁਤ ਜਲਦੀ ਤਵਾ ਗਰਮ ਹੋ ਜਾਂਦਾ ਹੈ। ਰੋਸਟ ਕਰਕੇ ਤੇ ਇਹਨੂੰ ਆਪਾਂ ਡਾਇਰੈਕਟ ਪਾਵਾਂਗੇ ਆਪਣੇ ਦਹੀਂ ਦੇ ਵਿੱਚ, ਤੇ ਬਹੁਤ ਹੀ ਟੇਸਟੀ ਦਹੀਂ ਬਣਦਾ ਇਹਦੇ ਨਾਲ। ਇਹਦੇ ਨਾਲ ਟੇਸਟ ਦੁੱਗਣਾ ਹੋ ਜਾਂਦਾ ਹੈ। ਬੰਦ ਕਰ ਦਈਏ। ਬਸ ਇੰਨੇ ਗਰਮ ਤਵੇ ਤੇ ਇਹਨੇ ਰੋਸਟ ਹੋ ਜਾਣਾ, ਥੋੜਾ ਜਿਹਾ ਹਲਕਾ ਜਿਹਾ ਰੋਸਟ ਕਰਕੇ। ਬਹੁਤ ਸੋਹਣੀ ਫਰੈਗਰੈਂਸ ਆਉਂਦੀ ਆ ਜਦੋਂ ਰੋਸਟ ਹੀ ਕਰਦੇ ਆ ਨਾ। ਤੇ ਹੁਣ ਆਪਾਂ ਤਵੇ ਨੂੰ ਚੱਕ ਲੈਂਦੇ ਆ ਪੋਣੇ ਨਾਲ। ਓ ਮਾਈ ਗੌਡ, ਥੋੜਾ ਜਿਹਾ ਖਵਾਤਾ, ਥੋੜਾ ਜਿਹਾ ਖਾ ਲਿਆ। चलो कोई बात नहीं, बड़े बड़े शहरों में छोटी छोटी बातें होती रहती हैं। ਤੇ अब इसकी बन गई ਫਾਈਨਲ ਲੁੱਕ। ਦੇਖੋ ਕਿੰਨਾ ਸੋਹਣਾ ਬਣ ਗਿਆ। ਥੋੜਾ ਗ੍ਰੀਨ, ਥੋੜਾ ਬਰਾਊਨ, ਥੋੜਾ ਵਾਈਟ, ਥੋੜਾ ਪਿਆਜੀ, ਕਲਰਫੁਲ ਦਹੀਂ ਬਣ ਕੇ ਰੈਡੀ ਆ। ਤੇ ਹੁਣ ਪਾਓ ਤੇ ਖਾਓ ਤੇ ਬੱਚਿਆਂ ਨੂੰ ਵੀ ਖਿਲਾਓ। ਇੱਧਰ ਵਿਹਲੇ ਬੰਦੇ ਬਸ ਸਾਰੀ ਦਿਹਾੜੀ ਰੀਲਾਂ ਵੇਖਣ ਵਾਲੇ। ਪਲੇਟ 'ਚ ਵੀ ਨਹੀਂ ਪਾ ਕੇ ਖਾ ਸਕਦੇ।
ਯੈਸ, लेकर आओ my dear.
ਤੇ ਇੱਧਰ ਬਣ ਗਿਆ ਰਾਈਸ ਐਂਡ ਕੜੀ। ਕੜੀ ਬਣੀ ਹੈ, ਕੜੀ। ਬਹੁਤ ਹੀ ਵਧੀਆ ਜਾਨਦਾਰ ਕੜੀ ਬਣਾਈ ਅੱਜ ਅਸੀਂ। ਰੋਟੀ ਖਾਣ ਨੂੰ ਨਹੀਂ ਸੀ ਮਨ ਅੱਜ, ਸਾਰੇ ਕਹਿੰਦੇ ਕੜੀ ਚੌਲ ਬਣਾਈਏ। ਤੇ ਬੀਬੀਆਂ ਦੀ ਵੀ ਬੱਲੇ ਬੱਲੇ ਜਿੱਦਾਂ ਰੋਟੀ ਨਾ ਬਣਾਉਣੀ ਪਵੇ। ਤੇ ਰਾਈਸ ਵੀ ਬਹੁਤ ਵਧੀਆ ਖਿਲੇ ਖਿਲੇ। ਤੇ ਹੁਣ ਅਸੀਂ ਡਿਨਰ ਦੀ ਕਰ ਲਈਏ ਤਿਆਰੀ। ਤੇ ਅੱਜ ਮੇਰੇ ਹਸਬੈਂਡ ਵੀ ਆ ਗਏ ਟਾਈਮ ਨਾਲ। ਮੇਰੇ ਫਲਾਵਰ। ਤੇ ਥੋੜਾ ਜਿਹਾ ਆਪਾਂ ਉੱਪਰ ਦਾ ਮਾਹੌਲ ਤੁਹਾਨੂੰ ਦਿਖਾ ਦਿੰਨੇ ਆ। ਜ਼ਿਆਦਾ ਬੋਰੀਅਤ ਵੀ ਨਹੀਂ ਕਰਦੇ। ਅੱਜ ਬਾਹਲੀ ਗਰਮੀ ਨਹੀਂ ਸੀ, ਠੀਕ ਸੀਗੀ। ਕੱਲ੍ਹ ਤਾਂ ਬਹੁਤ ਜ਼ਿਆਦਾ ਸੀਗੀ। ਪਤਾ ਨਹੀਂ ਅੱਜ ਰੋਟੀ ਨਹੀਂ ਬਣਾਉਣੀ ਪਈ। ਚਲੋ ਫਿਰ ਵੀ ਰਸੋਈ 'ਚ ਖੜ੍ਹ ਕੇ ਕੰਮ ਤਾਂ ਕੀਤਾ, ਪਰ ਫੁਲਕੇ ਹੀ ਨਹੀਂ ਲਾਏ। ਹਾਂ, ਫੁਲਕੇ ਲਾਉਣ ਨਾਲ ਹੀ ਚੰਗਿਆੜੇ ਨਿਕਲ ਜਾਂਦੇ, ਸਿਰ ਤੋਂ ਲੈ ਕੇ ਪੈਰਾਂ ਤੱਕ ਨੁੱਚੜ ਜਾਂਦਾ ਬੰਦਾ। ਕਿੰਨਾ ਸੋਹਣਾ ਲੱਗਦਾ ਝੋਨਾ ਲਾਇਆ, ਵਾਓ, ਗ੍ਰੀਨ ਗ੍ਰੀਨ। ਤੇ ਇੱਥੇ ਨਾ ਪਾਣੀ ਖੜ੍ਹ ਜਾਂਦਾ ਹੈ, ਮੈਨੂੰ ਲੱਗਦਾ ਤਾਂ ਇਹਨਾਂ ਨੇ ਜਗ੍ਹਾ ਛੱਡਤੀ ਆ।
ਫਿਰ ਝੋਨਾ ਖਰਾਬ ਨਾ ਹੋਵੇ, ਇਸ ਕਰਕੇ ਬੜੀ ਵਧੀਆ ਖੇਤੀਬਾੜੀ ਕਰਦੇ। ਵਾਓ, ਬਰਡਸ ਕਿੰਨੇ ਸੋਹਣੇ ਲੱਗਦੇ ਆ। ਕਾਫੀ ਟਾਈਮ ਹੋ ਗਿਆ ਪੰਛੀ ਤਾਂ ਵੇਖਣ ਨੂੰ ਨਹੀਂ ਸੀ ਮਿਲਦੇ, ਹੁਣ ਥੋੜਾ ਥੋੜਾ ਚਲੋ ਵਧੀਆ ਚੀਜ਼ ਆ। ਉਹ ਬੈਠੀ ਡੇਜ਼ੀ। ਤੇ ਲਾਈਟਾਂ ਜਗ ਪਈਆਂ, ਟਾਈਮ ਨਾਲ ਹੀ ਜਗਾਤੀਆਂ ਹੈ। ਹਜੇ ਹਨੇਰਾ ਤਾਂ ਹੋਇਆ ਨਹੀਂ ਏਡਾ ਖਾਸ। ਹਾਂ, ਬਾਕੀ ਹੋਣ ਹੀ ਵਾਲਾ ਹਨੇਰਾ। ਸ਼ਾਮ ਦਾ ਟਾਈਮ ਆ। ਪੁਲ ਦਾ ਕੰਮ ਦੇਖੋ ਕਿੱਥੋਂ ਤੱਕ ਪਹੁੰਚ ਗਿਆ। ਪਹਿਲੋਂ ਮਖੂ ਜਾਈਦਾ ਸੀ ਤੇ ਉਦੋਂ ਪੁਲ ਦਾ ਕੰਮ ਚੱਲਦਾ ਸੀ, ਕਈ ਮਖੂ ਜਾਣਾ ਉੱਤੋਂ ਦੀ ਪਿੰਡਾਂ ਵਿੱਚ ਦੀ ਹੋ ਹੋ ਕੇ ਡਬਲ ਰਸਤਾ। ਹੁਣ ਰਸਤਾ ਤਾਂ ਚਲੋ ਵਾਹਿਗੁਰੂ ਕਰੇ ਇਹੀ ਰਵੇ, ਸਾਨੂੰ ਤਾਂ ਬਹੁਤ ਔਖਾ ਮੱਲਾਂ ਵਾਲੇ, ਸਾਨੂੰ ਸਿਰਫ 4 ਕਿਲੋਮੀਟਰ ਆ ਮੱਲਾਂ ਵਾਲਾ। ਤੇ ਨਹੀਂ ਤਾਂ ਫਿਰ ਸਾਨੂੰ ਪਤਾ ਨਹੀਂ ਜੇ ਹੋਣਾ ਹੁੰਦਾ ਬੰਦ ਤੇ ਹੋ ਜਾਂਦਾ, ਨਹੀਂ ਹਜੇ ਤੱਕ ਚੱਲੀ ਜਾਂਦਾ। ਬਸ ਉਹਨਾਂ ਨੇ ਇੱਧਰੋਂ ਥੋੜਾ ਜਿਹਾ ਆਹ ਵਾਲਾ ਨਾ, ਇਹ ਇੱਧਰੋਂ ਆਹ ਸੜਕ ਆ, ਇੱਥੋਂ ਘੁਮਾ ਕੇ ਜੇ ਜਾਣਾ ਪੈਂਦਾ ਬਸ ਕੱਚੇ ਇੱਥੋਂ। ਤਾਂ ਹੀ ਤੇ ਇੱਥੋਂ ਘੱਟਾ ਉੱਡਦਾ ਜਦੋਂ ਚੀਜ਼ਾਂ ਲੰਘਦੀਆਂ, ਕਈ ਵਾਰੀ ਤਾਂ ਆਸਮਾਨ ਤੱਕ ਉੱਡਿਆ ਹੁੰਦਾ ਘੱਟਾ ਜਦੋਂ ਤੇਜ਼ ਲੰਘਦੀਆਂ ਚੀਜ਼ਾਂ। ਤਾਈਓ ਮੈਂ ਵੇਲੋ ਵੀ ਬੰਦ ਰੱਖੀਆਂ ਕਿ ਵਿੰਡੋ, ਤੇ ਅੱਜ ਐਂ ਲੱਗਦਾ ਜਿਵੇਂ ਹਰੇਕ ਚੀਜ਼ ਤੇ ਘੱਟਾ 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 ਹੋਇਆ ਪਿਆ। ਹਰ ਇੱਕ ਚੀਜ਼ ਤੇ ਡਬਲ ਡਬਲ ਕੱਪੜਾ ਮਾਰੋ, ਡਸਟਿੰਗ ਬਹੁਤ ਜ਼ਿਆਦਾ ਕਰਨੀ ਪੈਂਦੀ ਆ। ਅੱਕ ਵੀ ਜਾਈਦਾ ਨਾ ਹਮੇਸ਼ਾ ਇੱਕੋ ਕੰਮ ਕਰ ਕਰਕੇ। ਛੇਤੀ ਛੇਤੀ ਬਣੇ। ਬਾਕੀ ਜਦੋਂ ਇਹ ਬਣ ਗਿਆ ਪੁਲ ਤੇ ਇੱਕ ਤਾਂ ਲੋਕੇਸ਼ਨ ਬੜੀ ਘੈਂਟ ਬਣਨੀ ਆ। ਸਿੱਧਾ ਇੱਥੋਂ ਨਿਕਲੇ, ਚੜ੍ਹ ਗਏ ਪੁਲ ਤੇ, ਸਿੱਧਾ ਮੱਲਾਂ ਵਾਲੇ। ਮੈਨੂੰ ਨਹੀਂ ਲੱਗਦਾ ਕੋਈ 5 ਮਿੰਟਾਂ 'ਚ ਆਰਾਮ ਨਾਲ ਪਹੁੰਚ ਜਾਂਗੇ, ਨਾ ਕੋਈ ਫਾਟਕ। ਪਹਿਲੋਂ ਉੱਥੇ ਫਾਟਕ ਤੇ 15 ਮਿੰਟ ਤਾਂ ਫਾਟਕ ਤੇ ਹੀ ਖੜਨਾ ਪੈਂਦਾ ਸੀ। ਹਰ 10 ਮਿੰਟ ਬਾਅਦ ਫਾਟਕ ਲੱਗ ਜਾਂਦਾ, ਕਿਉਂਕਿ ਇੱਥੋਂ ਟ੍ਰੇਨਾਂ ਇੰਨੀਆਂ ਜ਼ਿਆਦਾ ਨਿਕਲਦੀਆਂ ਨਾ, ਬਹੁਤ ਜ਼ਿਆਦਾ। ਹਰ 10 ਮਿੰਟ ਬਾਅਦ ਤਾਂ ਟ੍ਰੇਨ ਆਉਂਦੀ ਹੈ। ਫਾਟਕ ਵਾਲੇ ਵੀ ਵਿਚਾਰੇ ਕੀ ਕਰਨ। ਤੇ ਬਾਕੀ ਵੇਖੋ ਤੁਸੀਂ, ਉਧਰ ਵੀ ਕਾਫੀ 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 ਹਜੇ ਕਾਫੀ ਪਿਆ ਇੱਧਰ ਝੋਨਾ ਲੱਗਣ ਵਾਲਾ, ਤੇ ਕਾਫੀ ਲੱਗ ਵੀ ਗਿਆ। ਤੇ ਹੁਣ ਆਪਾਂ ਦੇਖਦੇ ਹਾਂ ਇਸ ਸਾਈਡ ਆਪਣੀ ਛੱਤ ਕਿੰਨੀ ਨੀਟ ਐਂਡ ਕਲੀਨ ਆ। ਹੁਣ ਹਨੇਰੀ ਨਹੀਂ ਆਈ ਉਸ ਤੋਂ ਬਾਅਦ, ਤੇ ਨਾ ਹੀ ਆਵੇ ਹਜੇ, ਕਿਉਂਕਿ ਝੋਨਾ ਤਾਜ਼ਾ ਤਾਜ਼ਾ ਲੱਗਾ। ਕਈ ਵਾਰੀ ਤਾਂ ਹਨੇਰੀਆਂ ਨਾ ਝੋਨਾ ਹੀ ਪੱਟ ਕੇ ਲੈ ਜਾਂਦੀ ਹੁੰਦੀ ਇੰਨੀ। ਤੇ ਹਜੇ ਚੰਗਾ ਹੀ ਆ ਔੜ ਚ ਝੋਨਾ ਥੋੜਾ। ਇੱਧਰ ਵੀ ਵੇਖੋ, ਆਹ ਤਾਂ ਪੱਠੇ ਆ ਤੇ ਉਹ ਪਾਣੀ ਪੂਣੀ ਛੱਡਿਆ ਹੋਇਆ, ਕੁਝ ਝੋਨਾ ਲੱਗਿਆ ਹੋਇਆ ਹੋਵੇ ਅਗਲੇ ਪਾਸੇ, ਕੁਝ ਇੱਥੇ ਪਾਣੀ ਛੱਡਿਆ ਹੋਇਆ।
ਤੇ ਇਹ ਆਪਣਾ ਫਰੰਟ ਦੀ ਲੋਕੇਸ਼ਨ। ਰੁੱਖਾਂ 'ਚ ਵੀ ਹੁਣ ਅੱਗੇ ਨਾਲੋਂ ਜਾਨ ਆ ਗਈ। ਪਹਿਲਾਂ ਸਾਰੇ ਹੋ ਗਏ ਸੀ ਐ ਬਿਲਕੁਲ, ਕੀ ਕਹਿੰਦੇ ਉਹਨੂੰ, ਸੁੱਕ ਗਏ ਸੀ ਤੇ ਪੱਤੇ ਇੰਨੇ ਜ਼ਿਆਦਾ ਹੁੰਦੇ ਹੁੰਦੇ ਸੀ ਨਾ, ਉੱਤੇ ਤੁਰਨਾ ਖੜਖੜ ਦੀ ਆਵਾਜ਼ ਆਉਂਦੀ ਹੁੰਦੀ ਸੀ। ਆ ਭਾਊ, ਤੈਨੂੰ ਹੁਣੇ ਦਿਸਣੋਂ ਹਟ ਗਿਆ ਟਾਈਮ ਨਾਲ ਹੀ। ਇੱਧਰ ਵੇਖੋ, ਹੈਂ, ਇੰਨੀ ਸਲੋ ਸਲੋ ਕਿਵੇਂ ਜਾ ਰਹੇ ਆ ਸਿਆਣੇ ਬੱਚੇ। ਤੇ ਮੈਂ ਸੋਚਿਆ ਵੀ ਥੋੜਾ ਜਿਹਾ ਉੱਪਰ ਗੇੜਾ ਕੱਢ ਆਈਏ ਤੇ ਨਾਲੇ ਉੱਪਰ ਦਾ ਮਾਹੌਲ ਦੇਖ ਆਈਏ। ਆਹ ਚੁਬਾਰੇ ਦੀ ਬੱਤੀ ਜਗਦੀ ਪਈ। ਵਾਓ, ਬੜੀ ਦੂਰ ਆ ਘਰ, ਕਿੰਨਾ ਸੋਹਣਾ ਕੈਚ ਕਰ ਲਿਆ। ਤੇ ਹੁਣ ਦੇਖਦੇ ਆ, ਕਮਲ ਜੇ ਮੇਰੇ ਵਲੌਗ ਵੇਂਹਦੀ ਹੋਊਗੀ ਤੇ ਕਮਲ ਦੀ ਮਾਸੀ ਦਾ ਘਰ ਵੀ ਕਮਲ ਨੂੰ ਵਿਖਾ ਦਿੰਨੇ ਆ। ਇਹ ਆ ਰਿਹਾ, ਬਹੁਤ ਸੋਹਣਾ ਤਿਆਰ ਹੋ ਰਿਹਾ ਹੈ। ਤੇ ਇੱਧਰ ਆਵਾਜਾਈ, ਅੱਜ ਬਹੁਤ ਘੱਟ ਰਸ਼ ਆ ਸੜਕ ਤੇ, ਅੱਗੇ ਤਾਂ ਇਸ ਵੇਲੇ ਬੜਾ ਰਸ਼ ਹੁੰਦਾ। ਮੇਬੀ ਸਾਰੇ ਝੋਨਿਆਂ 'ਚ ਰੁੱਝੇ ਹੋਏ ਆ। ਇਸ ਵੇਲੇ ਥੱਕੇ ਟੁੱਟੇ ਹੁੰਦੇ ਸਭ, ਨਹਾ ਧੋ ਕੇ ਕਈਆਂ ਹੁੰਦਾ ਚਲੋ ਰੋਟੀ ਪਾਣੀ ਖਾਈਏ, ਫੇਰ ਰਾਤ ਨੂੰ ਕਈਆਂ ਦੇ ਪਾਣੀ ਲੱਗਣੇ ਹੁੰਦੇ। ਉਹ ਉੱਥੇ ਅੱਗ ਕਾਹਦੀ ਲੱਗੀ ਆ? ਟਾ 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 ਨਾ ਨਾ ਨਾ, ਪਤਾ ਨਹੀਂ, ਸਮਝ ਨਹੀਂ ਆ ਰਹੀ। ਕੋਈ ਵੇਸਟ ਚੀਜ਼ ਸਾੜੀ ਹੋਵੇ। ਇੱਥੇ ਤਾਂ ਕੋਈ ਘਰ ਵੀ ਨਹੀਂ ਨਜ਼ਰ ਆ ਰਿਹਾ। ਹਾਂ, ਸਮਝ ਨਹੀਂ ਆ ਰਹੀ ਹੈ। ਉਹ ਅੱਗ ਤੁਰੀ ਆਉਂਦੀ ਇੱਧਰ ਨੂੰ। ਆਵੇ ਅੱਗ ਤੁਰ ਪਈ। ਇੱਧਰੋਂ ਅੱਗ ਜਾ ਕੇ ਉੱਧਰ ਲਾਈ ਇਹ ਚੀਜ਼, ਕੋਈ ਵੇਸਟ ਆ। ਤੇ ਹੁਣ ਤੁਹਾਨੂੰ ਦਿਖਾਤਾ ਉੱਪਰ ਦਾ ਵਿਊ ਸਵੇਰ ਦਾ ਤੇ ਸ਼ਾਮ ਦਾ, ਤੁਹਾਨੂੰ ਪਤਾ ਹੀ ਅੱਜ ਕੱਲ ਕੀ ਕੁਛ ਕੀਤਾ। ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਆ। ਤੇ ਅੱਜ ਦਾ ਆਪਾਂ ਬਸ ਵਲੌਗ 'ਚ ਇੰਨਾ ਹੀ ਤੁਹਾਡੇ ਨਾਲ ਸ਼ੇਅਰ ਕੀਤਾ, ਜੋ ਸਵੇਰ ਕੀਤਾ ਕੰਮਕਾਰ, ਤੁਹਾਨੂੰ ਪਤਾ ਹੀ ਆ ਜਿਹੜਾ ਆਮ ਲੇਡੀਜ਼ ਦਾ ਚੱਲਦਾ ਹੈ। ਤੇ ਹੁਣ ਸ਼ਾਮ ਦੇ ਡਿਨਰ ਦੀ ਤਿਆਰੀ, ਹੁਣ ਜਾ ਕੇ ਸਾਰਿਆਂ ਨੂੰ ਖਵਾਵਾਂਗੇ, ਭਾਂਡੇ ਟਿੰਡੇ ਧੋਨੇ ਆ, ਦੁੱਧ ਵਾਧ ਸਾਂਭਦੇ ਆ। ਤੇ ਆਹੀ ਰੁਟੀਨ ਆ ਸਾਡੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰ ਲਈਦੀ ਆ। ਬਾਕੀ ਵਲੌਗ ਵਧੀਆ ਲੱਗੇ ਤਾਂ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਤਾਂ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਹੁਣ ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਬਾਏ ਬਾਏ। ਇੰਨੇ ਕੁ ਮੁੱਕਣੇ ਨਹੀਂ ਤੈਨੂੰ।
ਹਾਂ, ਫਿਰ 10 ਕਰੀ ਪਾ ਲਾਂਗੇ।
ਬੜੇ ਆ, ਹੋਰ ਕਿੰਨੇ ਕੁ ਦਵਾਂ?
ਨਹੀਂ, ਇੰਨੇ ਤਾਂ ਦੰਦਾਂ ਹੀ ਰਹਿ ਜਾਣੇ।
ਤੂੰ ਆਹ ਹੀ ਰੱਖ ਲੈ ਡੋਂਗਾ ਜੇ।
ਇਹ ਵਧੀਆ, ਇਹ ਥੋੜਾ ਜਿਹਾ ਛੋਟਾ।
ਇੰਨੇ ਚ ਹੀ ਪਾ ਕੇ ਬਈਆਂ ਵਾਂਗੂ ਸਿੱਧਾ ਹੀ ਕੰਮ ਚਲਾ ਲਾ।
ਇਹ ਛੋਟਾ ਇਹ ਵੀ। ਹਾਂ।
ਕੜਛੀ ਲਿਆ ਦਿੰਨੇ, ਜਿੱਡਾ ਮੂੰਹ ਆ, ਤੈਨੂੰ ਕੜਛੀ ਚਾਹੀਦੀ। ਹਿੱਲੀ ਨਾ, ਸਾਰੇ ਚੌਲ ਥੱਲੇ ਚਲ ਜਾਣੇ।
ਈ, ਕੜ੍ਹੀ, ਕੜ੍ਹੀ ਗਈ, ਕੜ੍ਹੀ।
ਕੁਛ ਤਾਂ ਕਰੂੰਗਾ ਹੀ। ਖਾ ਕੇ ਤੇ ਦੱਸ, ਜੇ ਇਹ ਨਾ ਕਿਹਾ ਨਾ ਸਵਾਦ ਨਹੀਂ ਬਣੇਗੇ, ਤੇ ਪਲੇਟ ਉੱਥੇ ਹੀ ਰੱਖ ਦੀਂ, ਚਮਚਾ ਵੀ।
ਖਾ ਖੂ ਕੇ ਕਹੂੰਗਾ ਰੱਜ ਰੁੱਜ ਕੇ ਵੀ ਐ ਨਹੀਂ ਗੱਲ ਨਹੀਂ ਬਣੀ।
ਜੇ ਪਹਿਲੋਂ ਬਦਨਾਮੀ ਕੀਤੀ ਤੇ ਫਿਰ।
ਨਹੀਂ, ਰੱਜ ਕੇ ਕਹੂੰ ਪਹਿਲਾਂ ਤਾਂ, ਫਿਰ ਤੁਹਾਡਾ ਕੀ ਪਤਾ ਖੋਲ।
ਪਲੇਟ ਖੋਲ ਖੋਲ, ਆਪੇ ਹੀ ਰੱਖੇਗਾ।
ਰੱਜ ਕੇ ਫਿਰ ਕਵਾਂਗੇ। ਇਹ ਡੈਡੀ ਗੱਲ ਸੁਣਾਉਂਦੇ ਹੁੰਦੇ ਸੀ, ਕਹਿੰਦੀ ਰੱਜ ਕੇ ਰੋਟੀਆਂ ਨੇ ਮੁੜ ਕੇ ਕਹਿੰਦੇ ਰੋਟੀਆਂ ਖੱਟੀਆਂ।
ਹੋਣਾ ਤੇਰੇ ਵਰਗਾ ਕੋਈ ਨਾਸ਼ੁਕਰੀਆ ਬੰਦਾ। ਆ ਮੋਟੇ, ਕਿਵੇਂ ਦੇ ਬਣੇ? ਉੱਤੋਂ ਉੱਤੇ ਕਰੀ ਜਾਂਦਾ। ਬੀਬੀ, ਸਹੀ ਆ? ਸਵਾਦ ਬਣੇ? ਬੀਬੀ ਮੈਨੂੰ ਲੱਗਦਾ ਡਰਦੀ ਕਹੀ ਜਾਂਦੀ ਆ।
ਉਹਨਾਂ ਦੇ ਖਾਣੀ ਪੈਣੀ ਜਿਹੋ ਜਿਹੇ ਬਣ ਗਏ।
ਹਾਂਜੀ ਸਰਦਾਰ ਸਾਹਿਬ, ਵਧੀਆ।
ਹਾਂ।
ਬੀਬੀ ਕਹਿੰਦੀ?
ਬੀਬੀ ਆਂਹਦੀ ਹੁਣ ਖਾਣੇ ਹੀ ਪੈਣੇ ਜਿਹੋ ਜਿਹੇ ਬਣ ਗਏ।
ਆਹੋ। ਸਹੀ ਗੱਲ। ਤੇ ਇੱਥੇ ਆਪਾਂ ਵੀ ਕਰਦੇ ਆ ਸਟਾਰਟ। ਕੜ੍ਹੀ ਜ਼ਿਆਦਾ ਤੇ ਚੌਲ ਘੱਟ ਖਾਂਦੇ ਆ। ਤੇ ਮਿਲਦੇ ਆ ਖਾ ਕੇ। ਨਹੀਂ, ਆਪਾਂ ਵੀ ਨਾਲ ਹੀ ਫੱਟੇ ਚੱਕ ਦੇਣੇ। ਓਕੇ ਬਾਏ, ਮਿਲਦੇ ਆ। ਰੋਟੀ ਤੋਂ ਬਾਅਦ ਇੱਥੇ ਬਣਾਇਆ ਸੀ ਠੰਡਾ ਮਿੱਠਾ ਮੈਂਗੋ ਜੂਸ। ਮੈਂਗੋ ਜੂਸ ਪੀਤਾ ਤੇ ਇੱਥੇ ਹੀ ਸਾਡਾ ਅੱਜ ਦਾ ਰਾਤ ਦਾ ਜਿਹੜਾ ਡਿਨਰ ਤੋਂ ਬਾਅਦ ਇਹ ਸੀ ਕੰਮ। ਤੇ ਹੁਣ ਮਿਲਦੇ ਆ ਨੈਕਸਟ ਵਲੌਗ 'ਚ। ਵਲੌਗ ਕਿਵੇਂ ਦਾ ਲੱਗਾ? ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਮਿਲਦੇ ਆ ਨੈਕਸਟ ਵਲੌਗ 'ਚ। Bye bye.